ਯੂਸੀ ਦੇ ਦੋਸ਼ਾਂ ਵਿੱਚ ਘਿਰੇ ਯੂਟੀਊਬਰ ਜਸਵੀਰ ਸਿੰਘ ਦੇ ਵਕੀਲ ਦਾ ਬਿਆਨ ਆਇਆ ਸਾਹਮਣੇ।
ਜਸਵੀਰ ਸਿੰਘ ਦਾ ਅੱਜ ਉਹਨਾਂ ਨੂੰ ਰਿਮਾਂਡ ਤੇ ਲਿਆ ਗਿਆ, ਕੀ ਕਹਿਣਾ ਚਾਹੋਗੇ ਤੁਸੀਂ ਇਸ ਮਾਮਲੇ ਨੂੰ ਲੈ ਕੇ?
ਸਰ, ਅੱਜ ਐਸਐਸਓਸੀ ਥਾਣੇ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਵੱਲੋਂ ਜਿਹੜਾ Jasbir Singh son of Mohan Singh ਹੈ ਸਰ, ਜੋ ਇੱਕ Jaan Mahal ਵੀਡੀਓ ਦੇ ਨਾਮ ਤੋਂ ਯੂਟਿਊਬ ਚੈਨਲ ਚਲਾਉਂਦਾ ਸਰ, ਉਹਦੇ ਖਿਲਾਫ ਐਲੀਗੇਸ਼ਨਸ ਇਹ ਸੀਗੇ ਕਿ ਉਹਦੇ ਆਈਐਸਆਈ ਨਾਲ ਲਿੰਕ ਹੈ, ਉਹਨੂੰ ਇੰਟਰਨੈਸ਼ਨਲ ਫੰਡਿੰਗ ਹੁੰਦੀ ਹੈ, ਪਲੱਸ ਉਹਦੇ ਕੋਲ ਕੁਝ ਇਹੋ ਜਿਹਾ ਸੈਂਸਿਟਿਵ ਡਾਟਾ ਹੈ ਜੋ ਇਹਨਾਂ ਨੇ ਰਿਟਰਾਈਵ ਕਰਨਾ। ਸਰ, ਉਸ ਬਾਬਤ ਇਹਨਾਂ ਨੇ ਐਪਲੀਕੇਸ਼ਨ ਜੱਜ ਸਾਹਿਬ ਕੋਲ ਦਿੱਤੀ ਸੀਗੀ, ਜੋ ਇਹਨਾਂ ਨੇ 7 ਦਿਨ ਦਾ ਰਿਮਾਂਡ ਮੰਗਿਆ ਸੀਗਾ, ਬਟ ਜੱਜ ਸਾਹਿਬ ਨੇ ਉਹ ਐਪਲੀਕੇਸ਼ਨ ਡਿਕਲਾਈਨ ਕਰਕੇ 7 ਦਿਨ ਦੇ ਰਿਮਾਂਡ ਨੂੰ ਸਿਰਫ 3 ਦਿਨ ਦਾ ਰਿਮਾਂਡ ਜਿਹੜਾ ਹੈ ਐਸਐਸਓਸੀ ਨੂੰ ਦਿੱਤਾ ਹੈ ਤੇ ਸ਼ਨੀਵਾਰ ਨੂੰ ਦੁਬਾਰਾ ਪੇਸ਼ ਕਰਨ ਦੇ ਜਿਹੜੇ ਹੈ ਉਹ ਜੱਜ ਸਾਹਿਬ ਨੇ ਹੁਕਮ ਦਿੱਤੇ ਹੈ ਐਸਐਸਓਸੀ ਨੂੰ ਸਰ।
ਕੀ ਕਹਿਣਾ ਜਸਵੀਰ ਸਿੰਘ ਦਾ ਇਸ ਮਾਮਲੇ ਨੂੰ ਲੈ ਕੇ?
ਸਰ, ਜੋ Jasbir singh ਦਾ ਕਹਿਣਾ ਇਹ ਹੈ ਕਿ ਜੋ ਇਹਨਾਂ ਨੇ ਐਸਐਸਓਸੀ ਨੇ ਜੋ ਅੱਜ ਐਪਲੀਕੇਸ਼ਨ ਦਿੱਤੀ ਹੈ, ਪਲੱਸ ਜੋ ਇਹਨਾਂ ਨੇ ਐਫਆਈਆਰ ਵੀ ਲੌਜ ਕੀਤੀ ਹੈ ਉਹਦੇ ਖਿਲਾਫ, ਉਹਦਾ ਕਹਿਣਾ ਹੈ ਕਿ ਇਹਨੂੰ 17 ਮਈ 2025 ਤੋਂ ਲਗਾਤਾਰ ਸੰਮਨ ਇਸ਼ੂ ਹੋ ਰਹੇ ਸੀਗੇ, ਪਲੱਸ ਇਹ ਐਸਐਸਓਸੀ ਕੋਲ ਲਗਾਤਾਰ ਪੇਸ਼ ਹੋ ਰਿਹਾ ਸੀਗਾ। ਇਹਨੇ ਪ੍ਰੋਪਰ ਉਹਨਾਂ ਨੂੰ ਕੋਆਪਰੇਟ ਕੀਤਾ ਹੈ, ਉਹਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਪ੍ਰੋਪਰ ਉਹਨਾਂ ਨੇ ਇੰਟਰੋਗੇਟ ਕੀਤਾ ਇਹਨੂੰ, ਈਵਨ ਕਿ ਇਹਦਾ ਮੋਬਾਈਲ ਫੋਨ ਵੀ ਉਹਨਾਂ ਨੇ ਲਿੱਤਾ, ਪਲੱਸ ਇਹਨੇ ਖੁਦ ਹੀ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਤਹਿਤ ਇਹਨੇ ਆਪਣੇ ਜੋ ਵੀ ਬੈਂਕ ਸਟੇਟਮੈਂਟ ਸੀਗੀਆਂ, ਬੈਂਕ ਅਕਾਊਂਟ ਸੀਗੇ ਜਿੰਨੇ ਵੀ ਇਹਦੇ ਸਾਰੇ, ਜੋ ਵੀ ਇਹਦੇ ਕੋਲ ਪ੍ਰੋਪਰ ਫੰਡ ਸੀਗੇ, ਉਹਦਾ ਸਾਰਾ ਡਾਟਾ, ਸਾਰਾ ਰਿਕਾਰਡ ਇਹਨਾਂ ਨੇ ਲਿਆ ਕੇ ਜਿਹੜਾ ਐਸਐਸਓਸੀ ਨੂੰ ਵੀ ਸਬਮਿਟ ਕੀਤਾ ਸੀਗਾ। ਬਟ ਸਰ, ਐਸਐਸਓਸੀ ਨੇ ਐਫਆਈਆਰ ਦੇ ਵਿੱਚ ਈਵਨ ਕਿ ਜੋ ਐਪਲੀਕੇਸ਼ਨ ਅੱਜ ਜੱਜ ਸਾਹਿਬ ਨੂੰ ਦਿੱਤੀ ਹੈ, ਉਹਦੇ ਵਿੱਚ ਇਹ ਟੋਟਲੀ ਇਗਨੋਰ ਕਰਕੇ ਇੱਕ ਫਾਲਸ ਐਲੀਗੇਸ਼ਨਸ ਲਗਾ ਕੇ ਐਫਆਈਆਰ ਜਿਹੜੀ ਹੈ ਲੌਜ ਕੀਤੀ ਹੈ। ਹੁਣ ਸਰ, ਇਹਨੂੰ 3 ਦਿਨ ਦਾ ਜਿਹੜਾ ਪੁਲਿਸ ਰਿਮਾਂਡ ਦਿੱਤਾ। ਹੁਣ ਜਦ ਪੁਲਿਸ ਰਿਮਾਂਡ ਤੋਂ ਬਾਅਦ ਫਰਦਰ ਜੋ ਇਨਵੈਸਟੀਗੇਟ ਕਰਦੇ ਆ, ਫਿਰ ਉਸ ਤੋਂ ਬਾਅਦ ਅਸੀਂ ਆਪਣਾ ਜਿਹੜਾ ਤਰਕ ਹੈ ਉਹ ਜੱਜ ਸਾਹਿਬ ਕੋਲ ਰੱਖਾਂਗੇ।
ਸਰ, ਪੁਲਿਸ ਦੇ ਅਧਿਕਾਰੀਆਂ ਵੱਲੋਂ ਕਿਹਾ ਜਾ ਰਿਹਾ ਕਿ ਲਗਾਤਾਰ ਜਿਹੜੀ ਬਾਰਡਰ ਏਰੀਆ ਦੀ ਵੀਡੀਓਜ਼ ਜਿਹੜੀਆਂ ਕਿ ਸੀਗੀਆਂ, ਇਹਦੇ ਵੱਲੋਂ ਅਪਲੋਡ ਕੀਤੀਆਂ ਗਈਆਂ ਸੀ ਜਸਵੀਰ ਸਿੰਘ ਵੱਲੋਂ, ਤੇ ਬਾਅਦ ਵਿੱਚ ਜਿਸ ਤਰ੍ਹਾਂ ਜੋਤੀ ਮਲਹੋਤਰਾ ਅਰੈਸਟ ਹੁੰਦੀ, ਉਹਦੇ ਬਾਰੇ ਵੀਡੀਓ ਡਿਲੀਟ ਕਰ ਦਿੱਤੀਆਂ ਗਈਆਂ।
ਸਰ, ਉਹੀ ਜਿਹੜੀ ਹੈ ਦੱਸਣਯੋਗ ਗੱਲ ਇਹ ਹੈ ਕਿ ਜਿਹੜੀਆਂ ਇਹਨਾਂ ਨੇ ਵੀਡੀਓਜ਼ ਜੋ ਇਹ ਕਹਿੰਦੇ ਆ ਸਰ, ਕੁਝ ਵੀ ਡਾਟਾ ਇਹਨਾਂ ਨੇ ਅੱਜ ਜੱਜ ਸਾਹਿਬ ਸਾਹਮਣੇ ਕੁਝ ਪੇਸ਼ ਹੀ ਨਹੀਂ ਕੀਤਾ ਹੈਗਾ। ਜੇ ਇਹੋ ਜਿਹੀ ਕੋਈ ਗੱਲ ਹੁੰਦੀ ਤਾਂ ਅੱਜ ਜੱਜ ਸਾਹਿਬ ਸਾਹਮਣੇ ਤਾਂ ਪੇਸ਼ ਕਰਦੇ, ਕੁਝ ਸੈਟੀਸਫੈਕਟਰੀ ਤਾਂ ਕੁਝ ਐਵੀਡੈਂਸ ਦੇ ਵਿੱਚ ਲਿਆਉਂਦੇ, ਕਿਉਂਕਿ ਸਰ ਇੱਕ ਬੰਦੇ ਦੇ ਖਿਲਾਫ ਦੇਸ਼ ਧਰੋਹ ਦੇ ਜਿਹੜੇ ਆ ਇਹਨਾਂ ਨੇ ਐਲੀਗੇਸ਼ਨਸ ਲਗਾ ਦਿੱਤੇ ਆ। ਇਹ ਇੱਕ 302 307 ਨਾਲੋਂ ਵੀ ਜਿਹੜੇ ਗਹਿਰੇ ਐਲੀਗੇਸ਼ਨਸ ਹੈ, ਸੀਰੀਅਸ ਐਲੀਗੇਸ਼ਨ ਹੈ, ਇੱਕ ਬੰਦੇ ਨੂੰ ਦੇਸ਼ ਧਰੋਹ ਦੇ ਉੱਤੇ ਇਲਜ਼ਾਮਾਂ ਦੇ ਵਿੱਚ ਲਗਾ ਦੇਣਾ ਸਰ, ਉਹਦੇ ਵਾਸਤੇ ਐਵੀਡੈਂਸ ਵੀ ਉਨਾ ਹੀ ਸਟਰੋਂਗ ਹੋਣਾ ਚਾਹੀਦਾ ਹੈ। ਈਵਨ ਕਿ ਜੋ ਇਹਨਾਂ ਨੇ ਹੁਣ ਤੱਕ ਇਨਵੈਸਟੀਗੇਸ਼ਨ ਕੀਤੀ ਹੈ, ਉਹ ਕੁਝ ਵੀ ਸਰ ਰਿਕਾਰਡ ਲਿਆ ਹੀ ਨਹੀਂ ਸਕੇ ਹੈਗੇ। ਤਾਂ ਹੀ ਸਰ ਹੁਣ ਇਹਨਾਂ ਨੂੰ 3 ਦਿਨ ਦਾ ਮੌਕਾ ਮਿਲਿਆ ਕਿ ਜੋ ਇਹ ਇਨਵੈਸਟੀਗੇਟ ਕਰਕੇ ਕੁਝ ਲਿਆਉਣਾ ਚਾਹੁੰਦੇ ਆ ਤਾਂ ਇਹ ਲੈ ਆਉਣ, ਨਹੀਂ ਤਾਂ ਫਿਰ ਉਸ ਤੋਂ ਬਾਅਦ ਜੱਜ ਸਾਹਿਬ ਆਪਣਾ ਜੋ ਫੈਸਲਾ ਉਹ ਦੇਣਗੇ ਸਰ ਉਸ ਦੇ ਉੱਤੇ।
ਸਰ, Jasbir singh ਦੀ ਅਰੈਸਟ ਕਦੋਂ ਤੇ ਕਿੱਥੇ ਪਾਈ ਗਈ ਹੈ, ਇਹ ਕੋਈ ਦੱਸੋ।
ਸਰ, Jasbir singh ਦੀ ਤਾਂ ਇਹਨਾਂ ਨੇ ਅਰੈਸਟ ਜਿਹੜੀ ਆ ਕੱਲ੍ਹ ਪਾਈ ਹੈ ਸਰ, ਕੱਲ੍ਹ ਇਹਨਾਂ ਨੇ ਪਾਈ ਹੈ। ਐਂਡ ਤਾਂ ਸਰ ਉੱਥੇ।